ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇਖ ਕੇ ਤੁਸੀਂ ਸਾਰੇ ਹੀ ਖੁਸ਼ ਹੋ ਜਾਓਗੇ, ਕਿਉਂਕਿ ਅਸੀਂ ਤੁਹਾਨੂੰ ਦੇ ਰਹੇ ਹਾਂ ਬਹੁਤ ਘੱਟ ਪ੍ਰਾਈਸ ਤੇ ਬਰਬਰੀ ਦੇ ਸੂਟ। ਜਿਹੜੇ ਸੂਟ ਮੈਂ ਤੁਹਾਨੂੰ ਪਹਿਲਾਂ ਸਤਾਈ ਸੌ ਦੇ ਦਿੰਦੀ ਹੁੰਦੀ ਸੀਗੀ, ਡਾਇਰੈਕਟਲੀ ਇੱਕ ਹਜ਼ਾਰ ਤੱਕ ਦਾ ਡਿਸਕਾਊਂਟ ਆ ਇਹਨਾਂ ਸੂਟਾਂ ਤੇ। ਉੱਨੀ ਸੌ ਨੱਬੇ ਦਾ ਸੂਟ ਹੋਏਗਾ ਜੀ ਅੱਜ ਦੀ ਵੀਡੀਓ ਦਾ, ਜਿਹੜਾ ਵੀ ਸੂਟ ਤੁਸੀਂ ਲੈਣਾ ਹੈ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਤੇ ਇਹ ਵਾਲੇ ਸੂਟ ਕਾਫੀ ਸਾਰੇ ਆਪਾਂ ਨੇ ਖੁਦ ਹੀ ਪ੍ਰਿੰਟ ਕਰਵਾਏ ਨੇ ਤੇ ਉੱਪਰ ਹੈਂਡ ਦਾ ਟੱਚ ਦਿੱਤਾ। ਤੁਸੀਂ ਸਾਰੇ ਸੂਟ ਦੇਖ ਲਿਓ ਤੇ ਕੁਛ ਇੱਕ ਸੂਟ ਅਸੀਂ ਤੁਹਾਨੂੰ ਦਿਖਾਣੇ ਆ, ਜਿਹੜੀ ਮੇਰੇ ਪਿਛਲੀ ਬਰਬਰੀ ਦੀ ਵੀਡੀਓ ਪਾਈ ਸੀਗੀ, ਉਹਨਾਂ ਚੋਂ ਜਿਹੜੇ ਪੀਸ ਰਹਿੰਦੇ ਆ ਮੈਂ ਤੁਹਾਨੂੰ ਉਹ ਵੀ ਇਸ ਵੀਡੀਓ 'ਚ ਦਿਖਾ ਦਾਂਗੀ, ਕਿਉਂਕਿ ਫੋਟੋਜ਼ ਆਉਂਦੀਆਂ ਸੀਗੀਆਂ ਜੀ, ਜਿਹੜੇ ਸੂਟ ਨਹੀਂ ਹੈਗੇ ਉਹਨਾਂ ਦੀਆਂ ਫੋਟੋਜ਼ ਆਉਂਦੀਆਂ ਸੀਗੀਆਂ। ਜੋ ਸਾਡੇ ਪਾਸ ਹੈਗੇ ਮੈਂ ਤੁਹਾਨੂੰ ਉਹ ਸੂਟ ਦਿਖਾ ਦਾਂਗੀ। ਅੱਜ ਦੀ ਵੀਡੀਓ ਦੇ ਦੋ ਪ੍ਰਾਈਸ ਹੋਣਗੇ, ਦੋਨੋਂ ਹੀ ਅਲੱਗ-ਅਲੱਗ ਪ੍ਰਾਈਸ ਹੋਣਗੇ ਜੀ। ਤੁਸੀਂ ਧਿਆਨ ਨਾਲ ਸਾਰੀ ਵੀਡੀਓ ਨੂੰ ਜ਼ਰੂਰ ਦੇਖ ਲਿਓ। ਸ਼ੁਰੂ ਕਰਦੇ ਹਾਂ ਬਹੁਤ ਸੋਹਣੇ ਜਿਹੇ ਸੂਟਾਂ ਤੋਂ। ਇਹ ਹੈਗਾ ਜੀ ਅੱਜ ਦਾ ਆਪਣਾ ਫਰਸਟ ਸੂਟ। ਬੁਕਿੰਗ ਲਈ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ ਜੀ। ਪਿਓਰ ਬਰਬਰੀ ਬਿਲਕੁਲ ਸੌਫਟ ਵਾਲੀ ਆ ਜੀ, ਕੋਈ ਸਿੰਥੈਟਿਕ ਬਰਬਰੀ ਨਹੀਂ ਹੈਗੀ। ਪਹਿਲਾਂ ਤਾਂ ਬਰਬਰੀ ਦੇ ਵਿੱਚ ਹੀ ਤੁਹਾਨੂੰ ਪੰਜ ਛੇ ਸੌ ਰੁਪਏ ਦਾ ਫਰਕ ਦਿਖ ਜਾਏਗਾ, ਠੀਕ ਹੈ। ਕੋਈ ਵੀ ਪਾ ਸਕਦਾ, ਕਈਆਂ ਦੇ ਬਰਬਰੀ ਚੁੱਭਦੀ ਆ, ਲੜਦੀ ਆ, ਇਦਾਂ ਦਾ ਸਟੱਫ ਨਹੀਂ ਆ, ਬਿਲਕੁਲ ਸੌਫਟ ਸਟੱਫ ਆ। ਨੈਕ ਤੇ ਤੁਹਾਨੂੰ ਸਾਰੇ ਖੁਦ ਦੀ ਪ੍ਰਿੰਟਿੰਗ ਆ ਜੀ, ਇਹ ਪ੍ਰਿੰਟ ਅਸੀਂ ਖੁਦ ਕਰਵਾਉਂਦੇ ਆ। ਤੇ ਨੈਕ ਦੇ ਉੱਪਰ ਬਹੁਤ ਸੋਹਣਾ ਪਰਲ ਦਾ ਟੱਚ ਦਿੱਤਾ ਹੋਇਆ, ਘੇਰੇ ਤੇ ਵੀ ਬਹੁਤ ਪਿਆਰਾ ਜਿਹਾ ਪਰਲ ਦਾ ਟੱਚ ਦਿੱਤਾ ਹੋਇਆ। ਬਾਜੂ ਦੇ ਸਾਈਡ ਤੇ ਰਹਿਣਗੀਆਂ। ਇਹਨਾਂ ਦੇ ਨਾਲ ਮਸਲੀਨ ਦੀਆਂ ਸਲਵਾਰਾਂ ਨੇ ਜੀ ਤੇ ਪਿਓਰ ਬਰਬਰੀ ਦੇ ਹੀ ਦੁਪੱਟੇ ਨੇ। ਐਦਾਂ ਪਿਓਰ ਬਰਬਰੀ ਦੇ ਹੀ ਖੁੱਲੇ ਡੁੱਲੇ ਲੰਮੇ ਚੌੜੇ ਜਿਹੇ ਦੁਪੱਟੇ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਉੱਨੀ ਸੌ ਨੱਬੇ ਅੱਜ ਦੀ ਇਹਨਾਂ ਵੀਡੀਓ ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ। ਤੇ ਵੀਡੀਓਜ਼ ਦਾ ਤੁਹਾਨੂੰ ਦੋ ਪ੍ਰਾਈਸ ਦਵਾਂਗੇ, ਮੈਂ ਤੁਹਾਨੂੰ ਸੈਕਿੰਡ ਨਾਲ ਦੀ ਨਾਲ ਦੂਜਾ ਦਿਖਾ ਦਾਂਗੀ ਜੀ। ਇਹ ਕਲਰ ਆ ਜੀ, ਜਿਹੜੇ ਜਿਹੜੇ ਕਲਰ ਨੇ ਆਪਾਂ ਨਹੀਂ ਖੋਲਦੇ, ਠੀਕ ਹੈ। ਤੇ ਇੱਕ ਇਹਦੇ ਵਿੱਚ ਤੁਹਾਨੂੰ ਕਲਰ, ਜ਼ਿਆਦਾਤਰ ਕਲਰ ਆਪਸ਼ਨ ਹੀ ਬਣਾਈ ਹੋਈ ਆ, ਇਹ ਕਲਰ ਮਿਲ ਜਾਏਗਾ, ਠੀਕ ਹੈ। ਕਲਰ ਬਹੁਤ ਸੋਹਣੇ ਸੋਹਣੇ ਨੇ ਸਾਰੇ। ਇੱਕ ਕਲਰ ਇਹ ਵਾਲਾ ਮਿਲ ਜਾਏਗਾ ਜੀ। ਪਿਓਰ ਮਸਲੀਨ ਦੀਆਂ ਸਲਵਾਰਾਂ ਨੇ, ਬਿਲਕੁਲ ਸੌਫਟ ਸਟੱਫ ਦੇ ਉੱਪਰ, ਠੀਕ ਹੈ। ਇਹ ਹੈਗੇ ਨੇ ਜੀ ਚਾਰ ਕਲਰ ਸੇਮ ਡਿਜ਼ਾਈਨ ਦੇ ਵਿੱਚ, ਚਾਰੋਂ ਹੀ ਕਲਰ ਬਹੁਤ ਸੋਹਣੇ ਆ ਤੇ ਪ੍ਰਾਈਸ ਹੈਗਾ ਉੱਨੀ ਸੌ ਨੱਬੇ। ਇਹ ਸਤਾਈ ਸੌ ਵਾਲੇ ਸੂਟ ਨੇ ਜੀ, ਸਾਰੇ ਹੀ ਸੂਟ ਸਤਾਈ ਸੌ ਦੇ ਸੀਗੇ ਇਹ ਹੈਂਡ ਦੇ ਟੱਚ ਦੇ ਨਾਲ। ਨੈਕਸਟ ਡਿਜ਼ਾਈਨਿੰਗ ਦਿੰਨੇ ਆ ਜੀ। ਕਲਰ ਆਪਸ਼ਨ ਵੀ ਬਹੁਤ ਪਿਆਰੀ ਪਿਆਰੀ ਜੀ ਆ, ਸਿਮਿਲਰ ਜਿਹੀ ਡਿਜ਼ਾਈਨਿੰਗ ਹੈ ਬਸ ਸਾਰੇ ਸੂਟਾਂ ਦੀ, ਥੋੜਾ ਬਹੁਤਾ ਹੀ ਫਰਕ ਰਹੂਗਾ। ਇੱਦਾਂ ਨੈਕ ਤੇ ਵਰਕ ਹੈ, ਸਾਰੇ ਵਿੱਚ ਛੋਟੇ ਛੋਟੇ ਜਿਹੀ ਡਿਜੀਟਲ ਪ੍ਰਿੰਟਿੰਗ ਆ ਗਈ ਜੀ, ਠੀਕ ਹੈ। ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਜਿਹੇ ਆ। ਪਰਪਲ ਸ਼ੇਡ ਆ ਜੀ ਇਹ।
ਦੇਖੋ ਜੀ ਸੂਟ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਦੁਪੱਟੇ ਵੀ ਲੰਮੇ ਚੌੜੇ ਨੇ ਐਨ ਪੂਰੇ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਕਲਰ ਬਹੁਤ ਸੋਹਣੇ ਸੋਹਣੇ ਆ। ਮੈਂ ਸਲਵਾਰਾਂ ਦੇ ਕਲਰ ਤਾਂ ਦਿਖਾਉਂਦੀ ਹਾਂ ਤਾਂ ਜੋ ਤੁਹਾਨੂੰ ਪਲੇਨ ਕੱਪੜੇ ਦੇ ਵਿੱਚ ਐਗਜ਼ੈਕਟ ਇਹਨਾਂ ਦੇ ਕਲਰ ਆਪਸ਼ਨ ਸਮਝ ਆ ਜਾਵੇ। ਇੱਕ ਕਲਰ ਇਹ ਮਿਲ ਜਾਏਗਾ ਜੀ। ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ ਤੇ ਪ੍ਰਾਈਸ ਹੈਗਾ ਇਹ ਉੱਨੀ ਸੌ ਨੱਬੇ ਇਹਨਾਂ ਸੂਟਾਂ ਦਾ। ਠੀਕ ਹੈ, ਚਾਰ ਕਲਰ ਨੇ ਜੀ, ਚਾਰੋਂ ਹੀ ਕਲਰ ਬਹੁਤ ਪਿਆਰੇ ਜਿਹੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ। ਨੈਕਸਟ ਡਿਜ਼ਾਈਨਿੰਗ ਦਿੰਨੇ ਆ। ਐਦਾਂ ਰਹੇਗਾ ਜੀ ਨੈਕ ਦੇ ਉੱਪਰ ਬਹੁਤ ਸੋਹਣਾ ਫਲਾਰ ਹੀ ਨੈਕ ਦੇ ਨੀਚੇ ਆਏਗਾ। ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਆ। ਦੇਖੋ ਪ੍ਰਿੰਟ ਤੁਸੀਂ ਦੇਖੋ ਕਿੰਨਾ ਪਿਆਰਾ ਜੀ। ਦੋ ਹਜ਼ਾਰ ਤੋਂ ਵੀ ਘੱਟ ਸੂਟ ਮਿਲ ਰਿਹਾ, ਉੱਨੀ ਸੌ ਨੱਬੇ ਦਾ ਸੂਟ ਆ। ਠੀਕ ਹੈ ਜੀ, ਸ਼ਿਪਿੰਗ ਚਾਰਜਸ ਤੁਹਾਨੂੰ ਅਲੱਗ ਤੋਂ ਰਹਿਣਗੇ ਸਾਰੇ ਸੂਟਾਂ ਦੇ। ਇਹ ਹੈਗੇ ਨੇ ਨਾਲ ਦੀ ਨਾਲ ਸੇਲ ਹੋਣ ਵਾਲੇ ਸੂਟ, ਬਿਲਕੁਲ ਸੌਫਟ ਬਰਬਰੀ, ਫੋਰ ਸਾਈਡ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਫੋਰ ਸਾਈਡ। ਠੀਕ ਹੈ, ਇਹਦੇ ਵਿੱਚ ਕਲਰ ਦਿੰਨੇ ਆ। ਇਹ ਕਲਰ ਆ ਜੀ, ਕਲਰ ਬਹੁਤ ਸੋਹਣੇ ਸੋਹਣੇ ਆ, ਲਾਈਟ ਲਾਈਟ ਜਿਹੇ ਸ਼ੇਡ ਨੇ ਸਾਰੇ। ਹੁਣ ਅੱਗੇ ਗਰਮੀ ਦੇ ਮੌਸਮਾਂ ਵਾਸਤੇ ਬਹੁਤ ਸੋਹਣੀ ਬੈਸਟ ਜਿਹੀ ਆਈਟਮ ਹੈ ਇਹ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਸੋਹਣੇ ਆ ਬਹੁਤ। ਕਮੈਂਟਾਂ ਦੀ ਰਹੇਗੀ ਤੁਹਾਡਿਆਂ ਦੀ ਵੇਟ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਜਿਨ੍ਹਾਂ ਨੇ ਨਹੀਂ ਵੀ ਲੈਣਾ, ਉਹ ਮੈਨੂੰ ਕਮੈਂਟ ਸ਼ੇਅਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਸੂਟ ਕਿੱਦਾਂ ਲੱਗੇ। ਨੈਕਸਟ ਦਿੰਨੇ ਆ ਜੀ। ਦੇਖੋ ਕਿੰਨਾ ਪਿਆਰਾ ਜਿਹਾ ਸੂਟ ਆ, ਬਹੁਤ ਸੋਹਣਾ ਸੂਟ ਹੈ। ਮਤਲਬ ਪ੍ਰਿੰਟਿੰਗ ਹੀ ਬਹੁਤ ਸੋਹਣੀ ਆ ਸੂਟ ਦੇ। ਬਾਜੂ ਤੇ ਵੀ ਪ੍ਰੋਪਰ ਪ੍ਰਿੰਟ ਨੇ, ਸਾਰੇ ਹੀ ਪਰਲ ਵਰਕ ਦੇ ਨਾਲ ਹਾਈਲਾਈਟ ਨੇ ਜੀ ਸੂਟ ਇਹ। ਇਹ ਸਲਵਾਰ ਮਸਲੀਨ ਦੀ ਪਿਓਰ ਦੀ ਤੇ ਇਹਦੇ ਦੁਪੱਟੇ ਦਾ ਡਿਜ਼ਾਈਨ ਦਿਖਾ ਦਿੰਦੇ ਆ ਤੁਹਾਨੂੰ। ਇਹ ਫੋਰ ਸਾਈਡ ਦੇ ਨਾਲ ਨਾਲ ਸਾਰੇ ਦੇ ਵਿੱਚ ਦੇਖੋ ਛੋਟੇ ਛੋਟੇ ਜਿਹੇ ਬਹੁਤ ਸੋਹਣੇ ਫੁੱਲ ਦਿੱਤੇ ਹੋਏ ਆ। ਇਹਦੇ ਕਲਰ ਦੇ ਦਿੰਦੇ ਆ ਜੀ। ਕਲਰਿੰਗ ਕਲਰ ਸਭ ਦੇ ਤਕਰੀਬਨ ਸਿਮਿਲਰ ਜਿਹੇ ਹੋਣਗੇ ਜੀ, ਸਾਰੇ ਪ੍ਰਿੰਟਾਂ ਦੇ ਵਿੱਚ ਥੋੜਾ ਬਹੁਤਾ ਹੀ ਫਰਕ ਆ। ਇਹ ਇੱਕ ਨਵਾਂ ਸ਼ੇਡ ਆ ਗਿਆ, ਦੇਖੋ ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਪੀਚ ਵੀ ਆ ਲਾਈਟ।
ਇਹ ਹੈਗੇ ਨੇ ਕਲਰ। ਪ੍ਰਾਈਸ ਹੈਗਾ ਜੀ ਉੱਨੀ ਸੌ ਨੱਬੇ ਇਹ ਸੂਟਾਂ ਦਾ ਸਾਰਿਆਂ ਦਾ, ਠੀਕ ਹੈ। ਹੁਣ ਮੈਂ ਜਿਹੜੇ ਆਪਣੀ ਸ਼ਾਪ ਤੇ ਕੁਛ ਇੱਕ ਸੂਟ ਰਹਿੰਦੇ ਸੀਗੇ, ਆਪਾਂ ਨੇ ਪਾਏ ਸੀਗੇ ਜੀ ਉਨੱਤੀ ਸੌ, ਸਤਾਈ ਸਤਾਈ ਸੌ ਦੇ ਸੂਟ ਨੇ ਜੀ ਇਹ। ਇਹ ਵੀ ਤੁਹਾਨੂੰ ਡਿਸਕਾਊਂਟ ਤੇ ਦਿੱਤੇ ਹੋਏ ਨੇ। ਪੈਂਤੀ ਸੌ, ਸੈਂਤੀ ਸੌ ਵਾਲੇ ਸੂਟ ਨੇ ਆਰੀ ਵਰਕ ਵਾਲੇ। ਇਹ ਜਿਹੜੇ ਡਿਸਕਾਊਂਟ ਵਾਲੇ ਸੂਟ ਨੇ ਜੀ ਆਰੀ ਵਰਕ ਦੇ ਉੱਪਰ, ਸਤਾਈ ਸੌ ਦਾ ਸੂਟ ਸੀਗਾ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ, ਜਿਹੜੇ ਪੀਸ ਰਹਿੰਦੇ ਆ ਉਹ ਦਿਖਾਉਂਦੇ ਆ। ਪਿੰਕ ਪੀਸ ਆ ਬਹੁਤ ਪਿਆਰਾ ਜਿਹਾ, ਠੀਕ ਹੈ। ਇਹ ਸਲਵਾਰ ਹੈ ਜੀ ਮਸਲੀਨ ਦੀ ਤੇ ਇਹਨਾਂ ਦੇ ਦੁਪੱਟਿਆਂ ਤੇ ਵੀ ਹੈਵੀ ਵਰਕ ਹੈ। ਸਤਾਈ ਸੌ ਪ੍ਰਾਈਸ ਦੇ ਵਿੱਚ ਬਹੁਤ ਜ਼ਿਆਦਾ ਡਿਸਕਾਊਂਟ ਤੇ ਸੂਟ, ਠੀਕ ਹੈ। ਇਹਦੇ ਸੇਮ ਦੇ ਵਿੱਚ ਕਲਰ ਗ੍ਰੇ ਸ਼ੇਡ ਮਿਲ ਜੇਗਾ। ਦੋ ਕਲਰ ਨੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਗ੍ਰੇ ਸ਼ੇਡ ਦੇ ਵਿੱਚ ਇੱਕ ਸੂਟ ਹੋਰ ਦਿਖਾਉਂਦੇ ਆ। ਇਹ ਸਤਾਈ ਸੌ ਪ੍ਰਾਈਸ ਵਾਲੇ ਨੇ ਜੀ ਆਰੀ ਵਰਕ ਵਾਲੇ ਸੂਟ, ਉਹ ਵੀ ਡਿਸਕਾਊਂਟ ਤੇ। ਵੈਸੇ ਪੈਂਤੀ ਸੌ ਪ੍ਰਾਈਸ ਹੈ ਇਹਨਾਂ ਦਾ, ਕਿਉਂਕਿ ਦੁਪੱਟੇ ਵੀ ਸਭ ਦੇ ਫੋਰ ਸਾਈਡ ਹੈਵੀ ਵਰਕ ਹੈ ਸਭ ਦੇ ਦੁਪੱਟੇ ਵਿੱਚ ਵੀ ਸੰਘਣੀਆਂ ਬੂਟੀਆਂ ਤੇ ਫੋਰ ਸਾਈਡ ਪੂਰਾ ਐਨ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਵਾ ਜੀ। ਇਹਦੇ ਵਿੱਚ ਇੱਕ ਕਲਰ ਔਰੇਂਜ ਮਿਲ ਜਾਏਗਾ, ਠੀਕ ਹੈ, ਤੇ ਇੱਕ ਕਲਰ ਇਹਦੇ ਵਿੱਚ ਇਹ ਮਸਟਰਡ ਯੈਲੋ ਜਿਹਾ ਮਿਲ ਜਾਏਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਕਲਰ ਡਿਜ਼ਾਈਨਿੰਗ ਬਹੁਤ ਪਿਆਰੀ ਆ। ਤੇ ਇੱਕ ਤੁਹਾਨੂੰ ਬਲੈਕ ਕਲਰ ਤੇ ਦਿਖਾਉਂਦੇ ਆ। ਬਲੈਕ ਦੇ ਵਿੱਚ ਬਹੁਤ ਸਾਰੀ ਆਪਸ਼ਨ ਸੀਗੇ ਜਿਹੜੀ ਬਸ ਇੱਕ ਦੋ ਕੀ ਪੀਸ ਰਹਿ ਗਏ, ਇੱਕੋ ਹੀ ਪੀਸ ਰਹਿ ਗਿਆ ਮੇਰੇ ਖਿਆਲ 'ਚ ਤਾਂ। ਇਹ ਹੈਗਾ ਮਸ਼ੀਨ ਮਸ਼ੀਨ ਵਰਕ ਦੇ ਉੱਪਰ ਸੂਟ ਬਣਿਆ ਹੋਇਆ, ਠੀਕ ਹੈ। ਮਸ਼ੀਨ ਦੇ ਉੱਪਰ ਬਣਿਆ ਹੋਇਆ ਸੂਟ ਹੈ ਜੀ ਇਹ ਸਾਰਾ ਹੀ। ਬਾਜੂ ਵੀ ਪੂਰੀਆਂ ਹੈਵੀ ਦੇ ਵਿੱਚੋਂ, ਬਹੁਤ ਸੋਹਣੀ ਡਿਜ਼ਾਈਨਿੰਗ ਬਾਜੂ ਦੀ ਆ। ਬਲੈਕ ਕਲਰ ਦੀ ਸਲਵਾਰ ਦੇ ਪੌਂਚਿਆਂ ਤੇ ਵੀ ਤੁਹਾਨੂੰ ਇਦਾਂ ਬੂਟੀ ਮਿਲੇਗੀ, ਇਹ ਪੌਂਚਿਆਂ ਤੇ ਵਰਕ ਆ ਜਾਏਗਾ ਜੀ। ਪਲੱਸ ਬਰਬਰੀ ਦਾ ਪਲੇਨ ਦੁਪੱਟਾ ਇਹਦੇ ਨਾਲ, ਤੁਸੀਂ ਲੇਸ ਲਗਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਸਾਰੇ ਮਸ਼ੀਨੀ ਵਰਕ ਦੇ ਨਾਲ ਬਣਿਆ ਹੋਇਆ ਪੀਸ ਹੈ ਜੀ। ਪ੍ਰਾਈਸ ਹੈਗਾ ਇਹ ਸਤਾਈ ਸੌ। ਬਹੁਤ ਸਾਰੇ ਸੂਟ ਸੀਗੇ ਇਹ, ਜਿਨ੍ਹਾਂ ਦੇ ਵਿੱਚੋਂ ਇਹ ਕੁਛ ਇੱਕ ਪੀਸ ਪਏ ਆ ਆਪਣੇ ਕੋਲ। ਨੈਕ ਤੇ ਬਹੁਤ ਸੋਹਣਾ ਗੋਲਡਨ ਆਰੀ ਵਰਕ ਹੈ ਜੀ, ਘੇਰੇ ਤੇ ਬਹੁਤ ਸੋਹਣੇ ਫਲਾਵਰ ਬਣ ਕੇ ਉਹਨਾਂ ਨੂੰ ਆਰੀ ਵਰਕ ਕੀਤਾ ਹੋਇਆ। ਤੇ ਦੁਪੱਟਾ ਦੇਖਿਓ, ਹੈਂਡ ਪੇਂਟ ਦੇ ਨਾਲ ਸੂਟ ਨੇ ਇਹ, ਹੈਂਡ ਪੇਂਟ ਪਲੱਸ ਆਰੀ। ਬਿਲਕੁਲ ਨਵੀਂ ਜਿਹੀ ਕਲੈਕਸ਼ਨ ਦੇ ਰਹੀ ਹਾਂ ਮੈਂ ਤੁਹਾਨੂੰ ਇਹ। ਔਰੇਂਜ ਕਲਰ ਦੇ ਵਿੱਚ ਇੱਕ ਡਿਜ਼ਾਈਨ ਹੋਰ ਦਿੰਨੇ ਆ ਕਲੀ ਸਟਾਈਲ 'ਚ। ਦੇਖੋ ਜੀ ਸੂਟ, ਨੈਕ ਬਣਿਆ ਹੋਇਆ, ਡਿਜ਼ਾਈਨਿੰਗ ਬਹੁਤ ਸੋਹਣੀ ਆ ਸੂਟ ਦੀ, ਬਾਹਾਂ ਵੀ ਹੈਵੀ 'ਚ ਨੇ।
ਪਿਓਰ ਮਸਲੀਨ ਦੀਆਂ ਸਲਵਾਰਾਂ ਜੀ, ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਸਾਰੇ ਦੁਪੱਟੇ 'ਚ ਬੂਟੀ ਆ, ਸੰਘਣੀ ਬੂਟੀ ਸਾਰੇ ਦੁਪੱਟੇ 'ਚ। ਫੋਰ ਸਾਈਡ ਬਹੁਤ ਸੋਹਣਾ ਵਰਕ ਹੈ। ਪ੍ਰਾਈਸ ਹੈਗਾ ਜੀ ਸਤਾਈ ਸੌ। ਦੇਖੋ ਜੀ ਸੂਟ, ਬਹੁਤ ਪਿਆਰੀ ਜੀ ਡਿਜ਼ਾਈਨਿੰਗ ਦੇ ਨਾਲ ਸੂਟ ਨੇ ਸਾਰੇ। ਦੇਖੋ ਜੀ ਵਰਕ ਦੇਖੋ ਕਿੰਨਾ ਸੋਹਣਾ ਹੈ। ਦੇ ਕਲਰ ਦੇਖੋ ਜੀ ਸੂਟ ਦਾ ਤੇ ਡਿਜ਼ਾਈਨਿੰਗ ਵੀ ਦੇਖਿਓ। ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ। ਮਸ਼ੀਨ ਪਲੱਸ ਆਰੀ, ਘੇਰਾ ਕਲੀ, ਕਿਉਂਕਿ ਮਸਲੀਨ ਦੇ ਸੂਟ ਦੇ ਵਿੱਚ, ਸੌਰੀ, ਇਹਨਾਂ ਸੂਟਾਂ ਦੇ ਵਿੱਚ ਬਰਬਰੀ 'ਚ ਲਾਈਨਿੰਗ ਤਾਂ ਲੱਗਣੀ ਓ ਲੱਗਣੀ ਆ। ਤੇ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਦਿੱਤੀ ਹੋਈ ਆ ਤੇ ਉੱਪਰੋਂ ਦੁਪੱਟਾ ਵੀ। ਸਾਰੇ ਕਲਰ ਸ਼ੇਡ ਸਭ ਕੁਝ ਖਤਮ ਹੈ, ਬਸ ਇਹੀ ਇੱਕ ਇੱਕ ਕਲਰ ਪਿਆ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਤਾਈ ਸੌ ਪ੍ਰਾਈਸ ਦੇ ਨਾਲ ਨੇ ਜੀ। ਇਹਦਾ ਗਲਾ ਨਹੀਂ ਬਣਿਆ ਹੋਇਆ, ਜਿਨ੍ਹਾਂ ਨੂੰ ਗਲਾ ਨਹੀਂ ਪਾਣਾ ਤਾਂ ਗਲਾ ਘੇਰਾ ਘੇਰਾ ਪਾ ਸਕਦੇ ਹੋ। ਹੈਵੀ ਦੁਪੱਟਿਆਂ ਦੇ ਨਾਲ, ਫੋਰ ਸਾਈਡ ਪੂਰੇ ਵਰਕ ਦੇ ਨਾਲ। ਕਲਰ ਦੇਖੋ ਜੀ ਸੂਟ ਦਾ ਕਿੰਨਾ ਸੋਹਣਾ ਹੈ, ਆਰੀ ਵਰਕ ਦਾ ਕਰੀਮ ਕਲਰ ਦਾ ਸੂਟ। ਉੱਪਰ ਕਲਰ ਦੇਖੋ ਕਿੰਨੇ ਖਿੜ ਖਿੜ ਕੇ ਆ ਰਹੇ ਹੈ। ਇਹ ਕਿਸੇ 'ਚ ਦੋ ਸੀਗੇ, ਜਿੱਦਾਂ ਕਰੀਮ ਦੇ ਵਿੱਚ ਹੀ ਤਕਰੀਬਨ ਚਾਰ ਤੋਂ ਪੰਜ ਸੂਟ ਸੀਗੇ ਜੀ। ਐਦਾਂ ਕਰਕੇ ਇੱਕ ਇੱਕ ਦੋ ਦੋ ਪੀਸ ਜਿਹੜੇ ਪਏ ਆ ਤੁਹਾਨੂੰ ਹੁਣ ਅਸੀਂ ਦਿਖਾਤੇ ਆ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਗਰ ਤੁਸੀਂ ਲੈਣਾ ਤਾਂ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਦਿਓ। ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much, thank you.